ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਨੂੰ ਸੂਟ ਦਿਖਾਉਂਦੇ ਹਾਂ ਜੀ। ਸੂਟ ਸਾਰੇ ਵਰਕ ਵਾਲੇ ਰਹਿਣਗੇ, ਕੁਛ ਕੁ ਵਿਦਆਊਟ ਲਾਈਨਿੰਗ ਨੇ ਜੀ, ਕੁਛ ਕੁ ਦੇ ਲਾਈਨਿੰਗ ਲੱਗੂਗੀ। ਆਪਾਂ ਨਾਲ ਨਾਲ ਤੁਹਾਨੂੰ ਦੱਸਾਂਗੇ ਵੀ ਜਿਹੜਿਆਂ ਦੇ ਲਾਈਨਿੰਗ ਲੱਗੂਗੀ ਜਾਂ ਜਿਹੜਿਆਂ ਦੇ ਨਹੀਂ ਲੱਗੂਗੀ। ਤੇ ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌ ਸੌ ਪਚਵੰਜਾ, ਤੁਸੀਂ ਉਹਨੂੰ ਫੋਲੋ ਕਰੋ। ਤੇ ਆਪਣਾ ਦੂਸਰਾ ਚੈਨਲ ਹੈਗਾ ਜੀ ਆਰ ਕੇ ਬੁਟੀਕ, ਉਹਦੇ ਉੱਪਰ ਮੈਥੋਂ ਡੇਲੀ ਵੀਡੀਓ ਅਪਲੋਡ ਨਹੀਂ ਹੋ ਰਹੀ, ਇਸ ਕਰਕੇ ਪਲੀਜ਼ ਉਹਨੂੰ ਵੀ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਜਦੋਂ ਉਹਦੇ ਉੱਪਰ ਜਲਦੀ ਹੈ ਨਾ, ਉਹਦੇ ਉੱਪਰ ਜ਼ਿਆਦਾ ਸਬਸਕ੍ਰਾਈਬ ਹੋ ਗਏ ਜੀ, ਫਿਰ ਆਪਾਂ ਇੱਕ ਵੀਡੀਓ ਉੱਧਰ ਪਾ ਲਿਆ ਕਰਾਂਗੇ ਜੀ ਸੂਟਾਂ ਦੀ, ਤੇ ਬਲੌਗ ਵਾਲੀ ਇੱਧਰ ਪਾ ਲਿਆ ਕਰਾਂਗੇ। ਚਲੋ ਜੀ, ਹੁਣ ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਇਸ ਚੈਨਲ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਸਾਰਿਆਂ ਤੋਂ ਪਹਿਲਾਂ ਸੂਟ ਮਿਲੂਗਾ ਜੀ ਤੁਹਾਨੂੰ ਆਰੀ ਵਰਕ ਦੇ ਨਾਲ। ਚਲੋ ਜੀ, ਇਹਦੇ ਵਿੱਚ ਨਾ ਤੁਹਾਨੂੰ ਵਾਈਟ ਡਾਟਰਸ ਮਿਲਣਗੇ ਜੀ। ਇਹ ਹੈਗਾ ਜੀ ਲੀਲਨ ਕਾਟਨ ਦੇ ਵਿੱਚ ਸੂਟ ਰਹੂਗਾ ਜੀ। ਇਹਨੂੰ ਵਿਦਆਊਟ ਲਾਈਨਿੰਗ ਤੁਸੀਂ ਆਰਾਮ ਨਾਲ ਰੈਡੀ ਕਰ ਸਕਦੇ ਹੋ ਜੀ। ਰੂਬੀ ਦੀ ਇਹ ਤੁਹਾਨੂੰ ਲੀਲਨ ਕਾਟਨ ਮਿਲੂਗੀ। ਇਹਦੇ ਉੱਪਰ ਸਾਰਾ ਆਰੀ ਵਰਕ ਦਾ ਕੰਮ ਹੋਇਆ ਹੋਇਆ ਜੀ। ਦੇਖੋ, ਇਸ ਤਰ੍ਹਾਂ ਆਪਾਂ ਨੀਚੇ ਇੱਥੇ ਘੇਰ ਦੀ ਪੱਟੀ ਆ ਜੂਗੀ ਜੀ ਇਦਾਂ, ਤੇ ਇੱਧਰ ਤੁਸੀਂ ਚਾਹੇ ਹਨਾ ਵੀ ਪਾਈਪਿੰਗ ਵਗੈਰਾ ਲਗਾਉਣੀ ਹੈ ਲਗਵਾ ਸਕਦੇ ਹੋ, ਨਹੀਂ ਵੈਸੇ ਜੇ ਇੰਨਾ ਹੀ ਘੇਰਾ ਤੁਹਾਡਾ ਤਾਂ ਤੁਸੀਂ ਇੰਨਾ ਰੱਖ ਸਕਦੇ ਹੋ। ਦੇਖੋ ਜੀ, ਉੱਪਰ ਆਪਾਂ ਨੇ ਸਾਰਾ ਹੀ ਥ੍ਰੈਡ ਲਾ ਕੇ ਆਰੀ ਦੇ ਨਾਲ ਜਿਹੜਾ ਸੂਟ ਆ ਰੈਡੀ ਕੀਤਾ ਹੋਇਆ। ਤੇ ਇਹਦੇ ਗਲੇ ਤੇ ਤੁਹਾਨੂੰ ਕੁਝ ਨਹੀਂ ਮਿਲੂਗਾ ਜੀ, ਇਹ ਥੋੜਾ ਲਾਈਟ ਕਲਰ ਹੈ, ਇਸ ਕਰਕੇ ਆਪਾਂ ਨੇ ਘੇਰ ਦਾ ਕੰਮ ਰੱਖਿਆ। ਬਾਂਹ ਦੇ ਇਸ ਤਰ੍ਹਾਂ ਦਾ ਤੁਹਾਨੂੰ ਫਲਾਵਰ ਮਿਲੂਗਾ। ਦੇਖੋ ਜੀ, ਇਹ ਵਿਦਆਊਟ ਲਾਈਨਿੰਗ ਰਹੂਗਾ ਜੀ ਆਰੀ ਵਰਕ ਦੇ ਨਾਲ। ਬਾਕੀ ਤੁਹਾਡੀ ਚੋਇਸ ਹੈ, ਜਿਵੇਂ ਤੁਸੀਂ ਸੂਟ ਕਹੋਗੇ ਜੀ ਆਪਾਂ, ਜੇ ਤੁਹਾਡੇ ਕੋਲ ਕੋਈ ਆਪਣਾ ਡਿਜ਼ਾਈਨ ਹੈ ਤੁਸੀਂ ਉਹ ਵੀ ਕਰਵਾ ਸਕਦੇ ਹੋ। ਜੇ ਸਾਡੇ ਕੋਲੋਂ ਸੂਟ ਰੈਡੀ ਹੋਏ ਹੋਏ ਜਿਹੜੇ ਵੀ ਅਵੇਲੇਬਲ ਨੇ ਆਪਾਂ ਵੀਡੀਓ ਦੇ ਵਿੱਚ ਪਾਉਂਦੇ ਆ, ਉਹ ਅਵੇਲੇਬਲ ਹੀ ਹੁੰਦੇ ਨੇ। ਜਿਹੜਾ ਬੁੱਕ ਹੁੰਦਾ ਜੀ ਉਹ ਮੈਂ ਤੁਹਾਨੂੰ ਦੱਸਦਾ ਨਹੀਂ ਹੁੰਦੀ ਵੀ ਇਹ ਆਪਣਾ ਸੂਟ ਹੈ ਜਿਹੜਾ ਆਰਡਰ ਤੇ ਹੋਇਆ ਹੋਇਆ ਜੀ। ਦੇਖੋ ਜੀ, ਇਹ ਆਪਣੇ ਕੋਲ ਅਵੇਲੇਬਲ ਹੈ। ਜੇ ਤੁਸੀਂ ਇਹ ਸੂਟ ਐਦਾਂ ਦਾ ਸੇਮ ਇਹ ਲੈਣਾ, ਇਹ ਵੀ ਲੈ ਸਕਦੇ ਹੋ। ਜੇ ਹੋਰ ਕਲਰ ਤੇ ਕਰਵਾਉਣਾ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਦੇਖੋ, ਇਹ ਸੂਟ ਤੁਹਾਨੂੰ ਪਊਗਾ ਜੀ ਵਿਦਆਊਟ ਦੁਪੱਟਾ ਦੋ ਹਜ਼ਾਰ ਰੁਪਏ ਦੇ ਵਿੱਚ, ਕਿਉਂ ਤੁਹਾਨੂੰ ਪਤਾ ਵੀ ਜਿਹੜਾ ਆਰੀ ਦੇ ਵਿੱਚ ਆਪਾਂ ਥ੍ਰੈਡ ਇੱਕ ਕਲਰ ਦਾ ਹੁੰਦਾ ਜੀ, ਉਹ ਥੋੜਾ ਜਿਹਾ ਘੱਟ ਰੇਟ ਦੇ ਵਿੱਚ ਪੈ ਜਾਂਦਾ, ਸੌ ਦੋ ਸੌ। ਜਿਹੜੇ ਆਪਾਂ ਹਾਂ ਅਲੱਗ-ਅਲੱਗ ਕਲਰ ਲਾਉਂਦੇ ਆ ਜੀ, ਤਾਂ ਉਹਦੇ ਨਾਲ ਥੋੜਾ ਜਿਹਾ ਜਿਹੜੀ ਕਾਰੀਗਰ ਦੀ ਮਿਹਨਤ ਹੈ ਜ਼ਿਆਦਾ ਵੱਧ ਜਾਂਦੀ ਹੈ, ਇਸ ਕਰਕੇ। ਚਲੋ ਜੀ, ਦੋ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਇਹ ਸੂਟ ਆਪਾਂ ਤੋਂ ਲੈ ਸਕਦੇ ਹੋ। ਇਸ ਤੋਂ ਬਾਅਦ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਜੀ, ਸੇਮ ਫੈਬਰਿਕ ਹੈ ਤੇ ਸੇਮ ਡਿਜ਼ਾਈਨ ਰਹੂਗਾ। ਇਹ ਆਪਾਂ ਕੱਲਾ ਜਰੀ ਦੇ ਨਾਲ ਕੀਤਾ ਹੋਇਆ ਜੀ। ਦੇਖੋ, ਇਹਦਾ ਤੁਹਾਨੂੰ ਥੋੜਾ ਜਿਹਾ ਕੰਮ ਵੱਧ ਮਿਲੂਗਾ, ਰੇਟ ਇਹਨਾਂ ਦਾ ਸੇਮ ਰਹੂਗਾ ਜੀ। ਦੇਖੋ, ਇਹਦੇ ਗਲੇ ਤੇ ਇਸ ਤਰ੍ਹਾਂ ਆਪਾਂ ਜਰੀ ਦੇ ਨਾਲ ਆਰੀ ਵਰਕ ਕੀਤਾ ਹੋਇਆ ਜੀ। ਇਸ ਤਰ੍ਹਾਂ ਸੈਂਟਰ ਪੈਨਲ ਜਾਂਦੇ ਨੇ ਜੀ। ਘੇਰ ਤੇ ਤੁਹਾਨੂੰ ਇਸ ਤਰ੍ਹਾਂ ਸਾਰੇ ਫਰੰਟ ਦੇ ਵਿੱਚ ਬੂਟੀਆਂ ਮਿਲਣਗੀਆਂ ਹਲਕੀਆਂ ਹਲਕੀਆਂ। ਘੇਰ ਤੇ ਕੋਈ ਕੰਮ ਨਹੀਂ ਹੋਊ, ਕੱਲਾ ਇਹ ਸੈਂਟਰ ਪੈਨਲ ਵਾਲਾ ਹੀ ਸੂਟ ਹੈ ਤੇ ਗਲੇ ਦੇ ਕੰਮ ਨਾਲ। ਬਾਂਹ ਦੇ ਉੱਪਰ ਵੀ ਤੁਹਾਨੂੰ ਸੇਮ ਜਿਹੜੀ ਬੇਲ ਤੇ ਬੂਟੀਆਂ ਮਿਲਣਗੀਆਂ ਜੀ ਉੱਪਰ ਤੱਕ। ਇਹ ਵੀ ਤੁਹਾਨੂੰ ਸੇਮ ਰੇਟ ਦੋ ਹਜ਼ਾਰ ਰੁਪਏ ਦੇ ਵਿੱਚ ਸੂਟ ਹੈ ਜਿਹੜਾ ਤੁਹਾਡੇ ਘਰ ਤੱਕ ਪਹੁੰਚ ਜੂਗਾ। ਜੇ ਤੁਸੀਂ ਦੁਪੱਟਾ ਰੈਡੀ ਕਰਵਾਓਗੇ ਜੀ ਤਾਂ ਉਸ ਹਿਸਾਬ ਨਾਲ ਦੁਪੱਟੇ ਦੇ ਅਲੱਗ ਤੋਂ ਹੈਗੇ ਨੇ ਜੀ ਜਿਹੜੇ ਪ੍ਰਾਈਸ ਨੇ। ਤੇ ਆਪਣੇ ਪੰਜਾਬ ਦੇ ਵਿੱਚ ਸ਼ਿਪਿੰਗ ਹੈ ਜੀ ਜਿਹੜੀ ਫ੍ਰੀ ਹੈ। ਜੇ ਪੰਜਾਬ ਤੋਂ ਬਾਹਰ ਹੈ ਜੀ ਤਾਂ ਉਸ ਹਿਸਾਬ ਦੇ ਨਾਲ ਤੁਹਾਨੂੰ ਰੇਟ ਹੈ ਜਿਹੜਾ ਲੱਗ ਜੂਗਾ, ਸ਼ਿਪਿੰਗ ਚਾਰਜ। ਇਹ ਬਣਿਆ ਹੋਇਆ ਜੀ ਟਿਸ਼ੂ ਦੇ ਉੱਪਰ, ਟਿਸ਼ੂ ਸਿਮਰ ਬੋਲ ਦਿੰਦੇ ਨੇ। ਇਹ ਆਪਣੇ ਗਲੇ ਦੇ ਉੱਪਰ ਨਾ ਇਹ ਆਹ ਚੀਜ਼ ਆ ਗਈ ਗਲੇ ਦੀ ਸੈਟਿੰਗ। ਇਹ ਆਪਣੇ ਗਲੇ ਦੇ ਇੱਕ ਇਧਰ ਕੋਨੇ ਤੇ ਸਾਈਡ ਤੇ ਇੱਥੋਂ ਇਹ ਆ ਬਣਿਆ ਹੋਇਆ ਜੀ ਗਲਾ ਇੱਥੇ, ਤੇ ਇੱਕ ਇੱਧਰ, ਇਹ ਦੋਨੋਂ ਫਲਾਵਰ ਹੋ ਗਏ ਜੀ। ਉਸ ਤੋਂ ਬਾਅਦ ਆਪਣੇ ਆ ਗਈ ਜੀ ਇਹ ਡਿਜ਼ਾਈਨ ਹਿੱਪ ਤੇ ਆਊਗਾ ਫੁੱਲ, ਤੇ ਇਹ ਆ ਗਏ ਜੀ ਆਪਣੇ ਘੇਰ ਦੇ ਉੱਪਰ। ਇਹਦੇ ਤੁਹਾਨੂੰ ਬਾਂਹ ਦੇ ਉੱਪਰ ਇਸ ਤਰ੍ਹਾਂ ਦੀ ਵੇਲ ਮਿਲੂਗੀ ਜੀ। ਦੇਖੋ, ਜੇ ਤੁਸੀਂ ਲੈਣਾ ਇਹ ਸੂਟ ਤਾਂ ਤੁਸੀਂ ਲੈ ਸਕਦੇ ਹੋ। ਇਹ ਸੂਟ ਤੁਹਾਡੀ ਚੋਇਸ ਹੈ, ਜਿਵੇਂ ਵੀ ਤੁਸੀਂ ਸੂਟ ਕਹੋਗੇ ਤਾਂ ਤੁਸੀਂ ਰੈਡੀ ਕਰਵਾ ਸਕਦੇ ਹੋ। ਚਲੋ ਜੀ, ਦੇਖੋ ਜੀ, ਜੇ ਤੁਸੀਂ ਇਹੀ ਡਿਜ਼ਾਈਨ ਹਨਾ ਕਿਸੇ ਜਾਂ ਆਰੀ ਵਰਕ ਦੇ ਵਿੱਚ ਕਰਵਾਉਣਾ ਹੈ, ਜਾਂ ਇਕੱਲੇ ਤੁਸੀਂ ਨੇ ਮਸ਼ੀਨ ਦੇ ਵਿੱਚ ਕਰਵਾਉਣਾ ਹੈ, ਜਾਂ ਇਹਦੇ ਵਿੱਚ ਹੋਰ ਕਲਰ ਦੋ ਤਿੰਨ ਥ੍ਰੈਡ ਲਾ ਕੇ ਕਰਵਾਉਣਾ ਹੈ ਤਾਂ ਤੁਸੀਂ ਕਰਵਾ ਸਕਦੇ ਹੋ। ਇਹ ਸੂਟ ਦਾ ਪ੍ਰਾਈਜ਼ ਰਹੂਗਾ ਜੀ ਇਸੇ ਫੈਬਰਿਕ ਤੇ ਟਿਸ਼ੂ ਸਿਮਰ ਦੇ ਉੱਪਰ ਤੇਈ ਸੌ ਰੁਪਏ। ਬਾਕੀ ਜੇ ਤੁਸੀਂ ਹੋਰ ਫੈਬਰਿਕ ਚੇਂਜ ਕਰੋਗੇ ਹਨਾ ਤਾਂ ਤੁਹਾਨੂੰ, ਜੇ ਤੁਸੀਂ ਕਰੇਪ ਤੇ ਕਰਵਾਓਗੇ ਤਾਂ ਤੁਹਾਨੂੰ ਦੋ ਸੌ ਰੁਪਏ ਲੈਸ ਪੈ ਜਾਊਗਾ ਜੀ। ਬਾਕੀ ਤੁਹਾਡੀ ਚੋਇਸ ਹੈ, ਜਿਵੇਂ ਤੁਸੀਂ ਜੇ ਜਾਰਜਟ ਤੇ ਕਰਵਾਓਗੇ ਤਾਂ ਉਸ ਤੋਂ ਵੀ ਹੋਰ ਲੈਸ ਪੈ ਜਾਊਗਾ। ਚਲੋ ਜੀ, ਇਸ ਤੋਂ ਬਾਅਦ ਆ ਗਿਆ ਜੀ ਨੈਚੁਰਲ ਕਰੇਪ ਤੇ ਬਣਿਆ ਹੋਇਆ। ਅੱਜ ਸਾਰੇ ਸੂਟ ਨੇ ਜਿਹੜੇ ਅਲੱਗ-ਅਲੱਗ ਫੈਬਰਿਕ ਵਾਲੇ ਆ ਗਏ। ਇਹ ਹੈਗਾ ਰਸਟ ਕਲਰ। ਦੇਖੋ ਜੀ, ਮੈਂ ਤੁਹਾਨੂੰ ਚੰਗੀ ਤਰ੍ਹਾਂ ਇਹਦੇ ਸਾਰੇ ਫਰੰਟ ਤੇ ਇਸ ਤਰ੍ਹਾਂ ਦੀਆਂ ਹਲਕੀਆਂ ਬੂਟੀਆਂ ਮਿਲਣਗੀਆਂ। ਇਹ ਵੀ ਸਾਰਾ ਆਰੀ ਦਾ ਕੰਮ ਹੋਊਗਾ ਜੀ ਸੂਟ ਦੇ ਉੱਪਰ। ਦੇਖੋ, ਇਸ ਤਰ੍ਹਾਂ ਬੂਟੀਆਂ ਮਿਲਣਗੀਆਂ ਤੁਹਾਨੂੰ। ਇਹ ਉੱਪਰ ਘੇਰ ਦੇ ਉੱਪਰ ਇਹਦਾ ਇਸ ਤਰ੍ਹਾਂ ਜਿਹੜਾ ਡਿਜ਼ਾਈਨ ਆ ਬਣਿਆ ਹੋਇਆ, ਸਾਰਾ ਆਰੀ ਦਾ ਕੰਮ ਹੈ। ਇਹਦੇ ਵਿੱਚ ਕੋਈ ਮਸ਼ੀਨ ਜਾਂ ਹੈਂਡ ਦਾ ਟੱਚ ਨਹੀਂ ਹੈਗਾ, ਕੱਲਾ ਤੁਹਾਨੂੰ ਆਰੀ ਦਾ ਕੰਮ ਮਿਲੂਗਾ ਜੀ। ਇਹਦੇ ਉੱਪਰ ਨਾ ਇਸ ਤਰ੍ਹਾਂ ਆਪਾਂ ਬਾਂਹ ਤੇ ਡਿਜ਼ਾਈਨ ਬਣਿਆ ਹੋਇਆ। ਜੇ ਤੁਸੀਂ ਸੇਮ ਡਿਜ਼ਾਈਨ ਮੂਹਰੀ ਦੇ ਪੌਂਚੇ ਤੇ ਕਰਵਾਉਣਾ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਦੇਖੋ ਜੀ, ਇਹ ਵੀ ਤੁਹਾਨੂੰ ਦੋ ਹਜ਼ਾਰ ਰੁਪਏ ਦੇ ਵਿੱਚ ਸੂਟ ਪਊਗਾ ਜੀ ਵਿਦਆਊਟ ਦੁਪੱਟਾ। ਬਾਕੀ ਤੁਹਾਡੀ ਚੋਇਸ ਹੈ, ਜਿਵੇਂ ਤੁਸੀਂ ਕਹੋਗੇ ਆਪਾਂ ਉਵੇਂ ਸੂਟ ਰੈਡੀ ਕਰਕੇ ਦੇ ਦਾਂਗੇ। ਇਸ ਤੋਂ ਬਾਅਦ ਆ ਗਿਆ ਜੀ ਖਾਦੀ ਦੇ ਉੱਪਰ ਹੋਇਆ ਹੋਇਆ ਕੰਮ। ਇਹ ਵੀ ਆਰੀ ਦਾ ਥ੍ਰੈਡ ਲਾ ਕੇ ਜਰੀ ਨਾਲ ਮਿਕਸ ਕੰਮ ਹੋਇਆ ਹੋਇਆ। ਦੇਖੋ ਜੀ, ਇਹਦਾ ਇਸ ਤਰ੍ਹਾਂ ਗਲੇ ਤੇ ਕੰਮ ਰਹੂਗਾ ਜੀ। ਇਹ ਪਿਓਰ ਖਾਦੀ ਦਾ ਫੈਬਰਿਕ ਹੈ, ਇਹ ਆਪਾਂ ਨੇ ਡਾਈ ਕਰਵਾਈ ਹੈ ਜੀ। ਜਿਹੜੀ ਡਾਈ ਵਾਲੀ ਫੈਬਰਿਕ ਹੁੰਦੀ ਹੈ ਉਹ ਥੋੜ੍ਹੀ ਜਿਹੀ ਹਮੇਸ਼ਾ ਮਹਿੰਗੀ ਹੁੰਦੀ ਹੈ, ਬ੍ਰਾਂਡ ਦੀ ਹੁੰਦੀ ਹੈ। ਦੇਖੋ ਜੀ, ਇਹ ਪਿਓਰ ਖਾਦੀ ਦੇ ਵਿੱਚ ਤੁਹਾਨੂੰ ਜਿਹੜਾ ਫੈਬਰਿਕ ਮਿਲੂਗਾ। ਇਹਦੇ ਗਲੇ ਦੇ ਉੱਪਰ ਇਸ ਤਰ੍ਹਾਂ ਸਾਰੇ ਕਿੰਨੇ ਕਲਰ ਥ੍ਰੈਡ ਲੱਗੇ ਹੋਏ ਨੇ ਜੀ। ਜਿੰਨੇ ਜ਼ਿਆਦਾ ਆਪਾਂ ਕਲਰ ਲਵਾਵਾਂਗੇ ਉਨੀ ਜ਼ਿਆਦਾ ਕਾਰੀਗਰ ਦੀ ਮਿਹਨਤ ਹੈ ਜਿਹੜੀ ਵੱਧ ਜਾਂਦੀ ਹੈ। ਦੇਖੋ ਜੀ, ਜੇ ਆਪਾਂ ਸਿੰਗਲ ਕਲਰ 'ਚ ਕਰਾਵਾਂਗੇ ਤਾਂ ਥੋੜ੍ਹਾ ਜਿਹਾ ਹਨਾ ਵੀ ਲੈਸ ਪੈ ਜਾਂਦਾ। ਇਹ ਗਲੇ ਦਾ ਕੰਮ ਹੋ ਗਿਆ ਜੀ, ਇਸ ਤਰ੍ਹਾਂ ਇਹਦੇ ਸੈਂਟਰ ਪੈਨਲ ਨੇ। ਤੇ ਇਹ ਆਪਣਾ ਆਊਗਾ ਜੀ ਹਿੱਪ ਤੋਂ ਸਟਾਰਟਿੰਗ ਹੈ ਤੇ ਨੀਚੇ ਤੱਕ ਘੇਰ ਤੱਕ ਇਸ ਤਰ੍ਹਾਂ ਦਾ ਡਿਜ਼ਾਈਨ ਬਣਿਆ ਹੋਇਆ ਜੀ ਇਹ।
ਇਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਜੀ, ਇਹ ਅਠੱਤੀ ਤੱਕ ਲੈਂਥ ਹੈ ਜਿਹਦੀ ਮੇਰੀ ਭੈਣ ਦੀ, ਉਹ ਸੂਟ ਇਹ ਲੈ ਸਕਦੀ ਹੈ। ਇਸ ਤੋਂ ਜ਼ਿਆਦਾ ਲੈਂਥ ਨਹੀਂ ਆਉਣੀ, ਅਠੱਤੀ ਤੱਕ ਤੁਸੀਂ ਇਹਨੂੰ ਲੈ ਸਕਦੇ ਹੋ। ਬਾਕੀ ਘੇਰਾ ਮੈਨੂੰ ਦੱਸ ਦਿਓ ਜੀ ਤੁਸੀਂ, ਘੇਰਾ ਵੀ ਇਹਦਾ ਹੈਗਾ ਜੀ ਇੱਕੀ ਤੱਕ ਤੁਸੀਂ ਇਹਨੂੰ ਰੈਡੀ ਰੱਖ ਸਕਦੇ ਹੋ। ਬਾਕੀ ਥੋੜਾ ਮੋਟਾ ਤਾਂ ਆਪਾਂ ਹਨਾ ਵੀ ਪਾਈਪਿੰਗ ਵਗੈਰਾ ਲਾ ਕੇ ਅੱਧੇ ਇੰਚ ਦੀ ਐਡਜਸਟਮੈਂਟ ਕਰ ਲੈਣੇ ਹੁੰਦੇ ਆ। ਇਹਦੇ ਨਾਲ ਆਪਾਂ ਨੇ ਦੁਪੱਟਾ ਰੱਖਿਆ ਜੀ ਪਿਓਰ ਕਮਲ ਚਨੂਨ ਦਾ। ਇਹਦੇ ਦੁਪੱਟੇ ਦੇ ਉੱਪਰ ਵੀ ਤੁਹਾਨੂੰ ਵਰਕ ਮਿਲੂਗਾ ਤੇ ਫੋਰ ਸਾਈਡ ਇਸ ਤਰ੍ਹਾਂ ਦਾ ਡਬਲ ਕੱਟ ਵਰਕ ਮਿਲੂਗਾ। ਦੇਖੋ ਜੀ, ਇਹਦੇ ਉੱਪਰ ਵੀ ਸਾਰਾ ਆਰੀ ਦਾ ਕੰਮ ਹੋਇਆ ਹੋਇਆ ਜੀ। ਇਹ ਕਮਲ ਚਨੂਨ ਦਾ ਦੁਪੱਟਾ ਤੁਹਾਨੂੰ, ਦੇਖੋ ਜੀ। ਇਹ ਵਿਦ ਜੇ ਆਪਾਂ ਹੁਣ ਦੁਪੱਟਾ ਲਈਏ ਜੀ, ਕੱਲਾ ਦੁਪੱਟਾ ਹੀ ਦੋ ਹਜ਼ਾਰ ਦਾ ਪੈਂਦਾ ਜੀ। ਉਸ ਤੋਂ ਬਾਅਦ ਇਹਦੇ ਉੱਪਰ ਵਰਕ ਹੋ ਗਿਆ ਹਨਾ ਤੇ ਡਾਈ ਹੋ ਗਈ, ਕਿੰਨਾ ਮਹਿੰਗਾ ਪੈ ਜਾਂਦਾ। ਇਹ ਸੂਟ ਦਾ ਵਿਦ ਦੁਪੱਟਾ ਪ੍ਰਾਈਜ਼ ਰਹੂਗਾ ਜੀ ਪਚਵੰਜਾ ਸੌ। ਜਿਹੜੀਆਂ ਮੇਰੀਆਂ ਭੈਣਾਂ ਦੀ ਲੈਂਥ ਇੰਨੀ ਹੈਗੀ ਹੈ ਜੀ, ਮੈਂ ਤੁਹਾਨੂੰ ਦੱਸਤਾ ਵੀ ਘੇਰਾ ਲੈਂਥ ਦਾ ਤੁਹਾਨੂੰ ਵੀ ਪ੍ਰੋਪਰ ਸਹੀ ਆ ਜਾਊਗਾ, ਤਾਂ ਉਹ ਮੇਰੇ ਕੋਲੋਂ ਇਹ ਸੂਟ ਆ ਜਿਹੜਾ ਪਚਵੰਜਾ ਸੌ ਦੇ ਵਿੱਚ ਤੁਹਾਡੇ ਪਿਓਰ ਦੇ ਵਿੱਚ ਬਹੁਤ ਵਧੀਆ ਫੈਬਰਿਕ ਹੈ, ਸੋਹਣਾ ਡਿਜ਼ਾਈਨ ਬਣਿਆ ਹੋਇਆ, ਆਪਾਂ ਤੁਹਾਨੂੰ ਪਚਵੰਜਾ ਸੌ ਦੇ ਵਿੱਚ ਇਹ ਸੂਟ ਆ ਜਿਹੜਾ ਮਿਲ ਜੂਗਾ। ਚਲੋ ਜੀ, ਇਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲੇ ਫੁੱਲ ਹੈਂਡ ਵਰਕ ਦਾ ਸੂਟ, ਇਹ ਵੀ ਟਿਸ਼ੂ ਦੇ ਉੱਪਰ ਬਣਿਆ ਹੋਇਆ। ਦੇਖੋ, ਇਹ ਵੀ ਆਪਾਂ ਟਿਸ਼ੂ ਸ਼ਿਮਰ ਦੇ ਉੱਪਰ ਰੈਡੀ ਕੀਤਾ। ਇਸ ਤਰ੍ਹਾਂ ਇਹਦਾ ਹੈਂਡ ਵਰਕ ਦਾ ਕੰਮ ਦੇਖੋ ਕਿੰਨਾ ਹੈਵੀ ਹੈ, ਸਾਫ਼ ਹੈ ਤੇ ਜਿਹੜੇ ਸੈਂਟਰ ਪੈਨਲ ਨੇ ਬਹੁਤ ਹੈਵੀ ਬਣੇ ਹੋਏ ਨੇ ਇਹ। ਦੇਖੋ ਜੀ, ਇਹਦੇ ਘੇਰ ਤੇ ਤੁਹਾਨੂੰ ਇਸ ਤਰ੍ਹਾਂ ਦਾ ਕੰਮ ਮਿਲੂਗਾ ਜੀ। ਸਾਰਾ ਬਹੁਤ ਸੋਹਣਾ ਰੈਡੀ ਹੋਇਆ ਹੈ। ਇਹ ਵਾਲਾ ਹੈਗਾ ਜੀ ਇਹਦਾ ਬਾਂਹ ਦਾ ਕੰਮ, ਬਾਂਹ ਤੇ ਵੀ ਸੇਮ ਮਿਲੂਗਾ ਤੁਹਾਨੂੰ। ਮਹਿਰੂਨ ਕਲਰ ਦਾ ਪੈਚ ਲਾ ਕੇ ਜਿਹੜਾ ਸੂਟ ਆਪਾਂ ਨੇ ਰੈਡੀ ਕੀਤਾ, ਫੁੱਲ ਹੈਂਡ ਵਰਕ ਦਾ ਸੂਟ ਹੈ। ਤੁਸੀਂ ਜੇ ਇਹ ਸੂਟ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ। ਜੇ ਤੁਸੀਂ ਇਸੇ ਟਿਸ਼ੂ ਸਿਮਰ ਤੇ ਜਾਂ ਹੋਰ ਡਿਜ਼ਾਈਨ ਕੋਈ ਵੀ ਕਰਵਾਉਣਾ ਤਾਂ ਤੁਸੀਂ ਕਰਵਾ ਸਕਦੇ ਹੋ। ਬਾਕੀ ਮੇਰੀਆਂ ਭੈਣਾਂ ਨੂੰ ਪਤਾ ਵੀ ਹੈਂਡ ਵਰਕ ਦਾ ਥੋੜ੍ਹਾ ਜਿਹਾ ਪ੍ਰਾਈਜ਼ ਹੈ ਜਿਹੜਾ ਜ਼ਿਆਦਾ ਹੀ ਹੋ ਜਾਂਦਾ। ਜੇ ਤੁਸੀਂ ਆਰੀ ਹੈਂਡ ਦਾ ਮਿਕਸ ਕਰਾਓਗੇ ਤਾਂ ਉਹਦਾ ਥੋੜ੍ਹਾ ਜਿਹਾ ਘੱਟ ਪੈ ਜਾਂਦਾ। ਬਾਕੀ ਜਿਵੇਂ ਦਾ ਤੁਹਾਨੂੰ ਸੂਟ ਪਸੰਦ ਹੈ ਜੀ, ਆਪਾਂ ਉਵੇਂ ਦਾ ਰੈਡੀ ਕਰਕੇ ਦੇਵਾਂਗੇ। ਚਲੋ ਜੀ, ਲਓ ਸਕਰੀਨਸ਼ਾਟ। ਇਹ ਸੂਟ ਦਾ ਪ੍ਰਾਈਜ਼ ਰਹੂਗਾ ਜੀ ਤੁਹਾਨੂੰ ਪਚਵੰਜਾ ਸੌ ਰੁਪਏ। ਇਹ ਵਿਦਆਊਟ ਦੁਪੱਟਾ ਰਹੂਗਾ। ਉਹਦੇ ਨਾਲ ਉਹ ਥੋੜ੍ਹਾ ਜਿਹਾ ਉਹ ਸਾਰਾ ਕੰਮ ਹੈ ਜਿਹੜਾ ਆਰੀ ਦੇ ਵਿੱਚ ਹੋਇਆ ਹੋਇਆ ਜੀ। ਇਹ ਇਸ ਕਰਕੇ ਦੁਪੱਟੇ ਦੇ ਅਲੱਗ ਤੋਂ ਪੈਸੇ ਲੱਗੇ ਜੀ, ਇਹ ਸਾਰਾ ਫੁੱਲ ਹੈਂਡ ਦਾ ਹੋਇਆ ਹੋਇਆ ਜੀ, ਤਾਂ ਕਰਕੇ ਜੇ ਤੁਸੀਂ ਇਹਨੂੰ ਚਨੂਨ ਦਾ ਦੁਪੱਟਾ ਹਨਾ ਵੀ ਲਗਵਾਓਗੇ ਤਾਂ ਤੁਹਾਨੂੰ ਇਹ ਪਊਗਾ ਜੀ ਪੈਂਹਠ ਸੌ ਰੁਪਏ ਦੇ ਵਿੱਚ। ਜੇ ਤੁਸੀਂ ਇਹਦੇ ਨਾਲ ਪਿਓਰ ਕਮਲ ਦਾ ਲਗਾਓਗੇ ਤਾਂ ਇਹ ਹਜ਼ਾਰ ਰੁਪਈਆ ਹੋਰ ਵੱਧ ਜੂਗਾ। ਜੇ ਤੁਸੀਂ ਨਾਰਮਲ ਚਨੂਨ ਦਾ ਦੁਪੱਟਾ ਜਿਹੜਾ ਆਪਾਂ ਅਸੀਂ ਵੀ ਮੈਂ ਵੀ ਆਪਣੇ ਸੂਟਾਂ ਨਾਲ ਉਹੀ ਲਾ ਰਹੀ ਹਾਂ। ਵੈਸੇ ਮੈਨੂੰ ਕੋਈ ਐਡਾ ਬੈਨੀਫਿਟ ਨਹੀਂ ਲੱਗਦਾ ਕਮਲ ਚਨੂਨ ਦੇ ਦੁਪੱਟਿਆਂ ਦਾ। ਬਾਕੀ ਜਿਹੜੀਆਂ ਮੇਰੀਆਂ ਭੈਣਾਂ ਉਹਨਾਂ ਹਨਾ ਵੀ ਵਧੀਆ ਕਮਲ ਚਨੂਨ ਦੇ, ਪਿਓਰ ਚਨੂਨ ਦੇ ਦੁਪੱਟੇ ਨੂੰ ਲਾਈਕ ਕਰਦੀਆਂ ਨੇ, ਉਹਨਾਂ ਲਈ ਬੈਸਟ ਹੈ। ਆਪਾਂ ਥੋੜ੍ਹਾ ਜਿਹਾ ਇੰਨਾ ਪੈਸਾ ਲਾਉਣ ਤੋਂ ਹਨਾ ਕਿ ਵੀ ਉਹ ਹੋ ਜਾਂਦਾ ਵੀ ਇੰਨੇ ਪੈਸੇ ਲਾ ਕੇ ਕੀ ਫਾਇਦਾ।
ਬਾਕੀ ਜਿਵੇਂ ਵੀ ਤੁਸੀਂ ਕਹੋਗੇ, ਜਿਹੜਾ ਵੀ ਤੁਸੀਂ ਦੁਪੱਟਾ ਲਗਵਾਉਣਾ ਤਾਂ ਤੁਸੀਂ ਲਗਵਾ ਕੇ ਆਪਣੇ ਕੋਲੋਂ ਸੂਟ ਆ ਜਿਹੜਾ ਰੈਡੀ ਕਰ ਸਕਦੇ ਹੋ। ਅੱਗੇ ਹੁਣ ਵਿਆਹਾਂ ਦਾ ਸੀਜ਼ਨ ਆ ਰਿਹਾ, ਪ੍ਰਿੰਟ ਸੂਟ ਆਪਣੇ ਸਾਰੇ ਆਫਰ ਦੇ ਵਿੱਚ ਨੇ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ। ਚਲੋ ਜੀ, ਮੈਂ ਤੁਹਾਨੂੰ ਛੇ ਸੱਤ ਸੂਟ ਦਿਖਾ ਦਿੱਤੇ ਨੇ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਕੋਸ਼ਿਸ਼ ਕਰਦੀ ਹਾਂ ਵੀ ਹੁਣ ਥੋੜ੍ਹਾ ਜਿਹਾ ਹਨਾ ਵੀ ਅੱਗੇ ਕਰਵਾ ਚੌਥ ਵੀ ਆ ਰਹੇ ਨੇ, ਤੁਸੀਂ ਭੈਣਾਂ ਜ਼ਰੂਰ ਸੂਟ ਨੇ ਆਪਣੇ ਤੋਂ ਸਿੰਗਲ ਸਿੰਗਲ ਬਾਈ ਕਰ ਸਕਦੇ ਹੋ। ਤੇ ਮੈਂ ਵੀ ਸਵੇਰੇ ਸੂਟਾਂ ਦੀ ਵੀਡੀਓ ਇਸ ਚੈਨਲ 'ਤੇ ਅਪਲੋਡ ਕਰਾਂ। ਥੋੜ੍ਹਾ ਜਿਹਾ ਮੈਨੂੰ ਪ੍ਰੋਬਲਮ ਹੋਈ ਪਈ ਤੀ, ਅੱਜ ਮੈਨੂੰ ਕੁਛ ਠੀਕ ਲੱਗਦਾ, ਇਸ ਕਰਕੇ ਮੈਂ ਵੀਡੀਓ ਅਪਲੋਡ ਕਰ ਰਹੀ ਹਾਂ। ਸ਼ਾਮ ਨੂੰ ਆਪਣਾ ਬਲੌਗ ਆਇਆ ਕਰੂਗਾ ਜੀ, ਸਵੇਰੇ ਸੂਟਾਂ ਦੀ ਵੀਡੀਓ। ਥੋੜ੍ਹਾ ਜਿਹਾ ਜਦੋਂ ਸਿਸਟਮ ਹੱਲ ਜਾਂਦਾ ਤਾਂ ਸਾਰਾ ਸਿਸਟਮ ਹੀ ਹੱਲ ਜਾਂਦਾ, ਨਾ ਕੋਈ ਬਲੌਗ ਦੀ ਸੈਟਿੰਗ ਆਉਂਦੀ ਹੈ, ਨਾ ਲਾਈਵ ਦੀ, ਨਾ ਸੂਟਾਂ ਵਾਲੀ ਵੀਡੀਓ ਦੀ। ਪਲੀਜ਼ ਰਿਕੁਐਸਟ ਹੈ, ਤੁਸੀਂ ਵੱਧ ਤੋਂ ਵੱਧ ਚੈਨਲ ਨੂੰ ਅੱਗੇ ਸ਼ੇਅਰ ਕਰੋ ਜੀ, ਵੀਡੀਓ 'ਚ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਆਪਾਂ ਕਿਸੇ ਨਾਲ ਵੀ ਆਪਣਾ ਕੰਪੇਅਰ ਨਹੀਂ ਕਰਦੇ ਜੀ, ਜਿਵੇਂ ਆਪਣਾ ਕੰਮ ਆਪਾਂ ਚਲਾ ਰਹੇ ਹਾਂ। ਪਲੀਜ਼ ਰਿਕੁਐਸਟ ਹੈ, ਜੇ ਸਾਤੋਂ ਕੋਈ ਹੈ ਨਾ ਵੀ ਸੂਟ ਦੇ ਵਿੱਚ ਜਾਂ ਚੁੰਨੀ ਦੇ ਵਿੱਚ ਜਾਂ ਵਰਕ ਦੇ ਵਿੱਚ, ਸਟਿਚਿੰਗ ਦੇ ਵਿੱਚ ਕੋਈ ਥੋੜ੍ਹੀ ਮੋਟੀ ਉਨੀ ਇੱਕੀ ਫਰਕ ਰਹਿ ਜਾਂਦੀ ਹੈ ਜੀ, ਤਾਂ ਸੌਰੀ ਜੀ। ਆਪਾਂ ਹੈ ਨਾ ਕੋਈ ਵੀ ਆਪਾਂ ਘਰ ਦੇ ਵਿੱਚ ਵੀ ਭੈਣਾਂ ਕੰਮ ਕਰਦੀਆਂ ਨੇ, ਉੱਥੇ ਵੀ ਹੈ ਨਾ ਗਲਤੀ ਹੋ ਜਾਂਦੀ ਹੈ, ਕੋਈ ਗੱਲ ਨਹੀਂ, ਤੁਸੀਂ ਸਿਰ ਮੱਥੇ ਤੁਹਾਡਾ ਹੁਕਮ, ਜੇ ਤੁਸੀਂ ਕਹੋਗੇ ਇਹਨੂੰ ਠੀਕ ਕਰਾ ਕੇ ਦਿਓ ਤਾਂ ਆਪਾਂ ਠੀਕ ਵੀ ਕਰਵਾ ਦਾਂਗੇ, ਕੋਈ ਗੱਲ ਨਹੀਂ। ਚਲੋ ਜੀ, ਤੁਸੀਂ ਆਪਣੀਆਂ ਸਾਰੀਆਂ ਗਲਤੀਆਂ ਮਾਫ ਕਰੋ, ਅੱਗੇ ਤੋਂ ਸੂਟ ਆ ਜਿਹੜੇ ਰੈਡੀ ਕਰਵਾਓ ਤੇ ਭੈਣਾਂ ਨੂੰ ਕਰਵਾ ਚੌਥ ਲਈ ਹੋ ਸਕਦਾ ਮੈਂ ਕੱਲ੍ਹ ਨੂੰ ਵੀ, ਹੁਣ ਮੈਂ ਡੇਲੀ ਵੀਡੀਓ ਅਪਲੋਡ ਕਰੂੰਗੀ ਕਰਵਾ ਚੌਥ ਲਈ, ਤੁਸੀਂ ਜੇ ਕੋਈ ਡਿਜ਼ਾਈਨ ਵਰਕ ਕਰਵਾਉਣੇ ਆ ਤਾਂ ਤੁਸੀਂ ਕਰਵਾ ਸਕਦੇ ਹੋ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।